ਕਿਸਾਨ ਆਗੂ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਪ੍ਰਧਾਨ ਤੇ ਐਸਕੇਐਮ ਰਾਜਨੀਤਿਕ ਦੇ ਆਗੂ, ਗੈਰ ਰਾਜਨੀਤਿਕ ਦੇ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਰਸਮੀ ਤੌਰ ਤੇ ਆਪਣਾ ਮਰਨ ਵਰਤ ਤੋੜਨ ਦਾ ਐਲਾਨ ਕਰਤਾ ਹੈ। ਇੱਕ ਸੌ ਇਕੱਤੀ ਦਿਨ ਹੋ ਗਏ ਨੇ। ਉਹ ਕਹਿੰਦੇ ਨੇ, ਮੈਂ ਭਰੇ ਮਨ ਨਾਲ ਆਪਣਾ ਮਰਨ ਵਰਤ ਜਿਹੜਾ ਉਹ ਤੋੜ ਰਿਹਾ। ਪਰ ਇਹ ਗੱਲ ਵਿਸਤਾਰ ਚ ਜਾਣ ਦੀ ਲੋੜ ਹੈ। ਮਰਨ ਵਰਤ ਕਦੋਂ ਰੱਖਿਆ, ਕਿੰਨੇ ਦਿਨ ਹੋ ਗਏ, ਇੰਨੇ ਦਿਨ ਦੇ ਵਿੱਚ ਕੀ ਕੀ ਹੋਇਆ, ਕੀ ਪਰਸੈਪਸ਼ਨ ਬਣੀ, ਸਰਕਾਰ ਨੇ ਕਿਹੋ ਜਿਹਾ ਰੋਲ ਨਿਭਾਇਆ ਤੇ ਕਿਸਾਨ ਆਗੂਆਂ ਦਾ ਰੋਲ ਮੋਰਚਾ ਚੱਕਣ ਤੋਂ ਬਾਅਦ ਕਿਹੋ ਜਿਹਾ, ਤੇ ਅੱਗੇ ਦੀ ਰਣਨੀਤੀ ਕੀ ਹੋਏਗੀ, ਕਿਹੋ ਜਿਹੀ ਹੋਏਗੀ, ਕਿ ਉਹ ਸਭ ਨੂੰ ਨਾਲ ਲੈ ਕੇ ਚੱਲਣ ਦੀ ਹੋ ਸਕਦੀ ਹੈ ਜਾਂ ਕਿਸਾਨ ਅੰਦੋਲਨ ਇਸੇ ਢੰਗ ਨਾਲ ਬਿਖਰਿਆ ਰਹੂਗਾ। ਤੇ ਇੱਕ ਦਿਨ ਪਹਿਲਾਂ ਜਿਹੜੇ ਕੇਂਦਰੀ ਮੰਤਰੀ ਜਿਹੜੇ ਸੀ, ਖੇਤੀਬਾੜੀ ਮੰਤਰੀ, ਉਹਨਾਂ ਦਾ ਟਵੀਟ ਆਉਣਾ ਕਿ ਅਪੀਲ ਕਰਨਾ ਕਿ ਮਰਨ ਵਰਤ ਖਤਮ ਕਰ ਲਓ। ਰਵਨੀਤ ਬਿੱਟੂ ਦਾ, ਜਿਹੜੇ ਸਾਡੇ ਇੱਥੋਂ ਹੀ ਗਏ ਨੇ ਤੇ ਰਾਜ ਮੰਤਰੀ ਨੇ ਕੇਂਦਰ ਦੇ ਵਿੱਚ, ਉਹਨਾਂ ਦਾ ਟਵੀਟ ਆਉਣਾ, ਸਭ ਤੋਂ ਪਹਿਲਾਂ welcome ਵੀ ਉਹੀ ਕਰ ਰਹੇ ਨੇ ਕਿ ਬਹੁਤ ਚੰਗੀ ਗੱਲ ਕੀਤੀ ਹੈ। ਇਸ ਗੱਲ ਤੇ ਜ਼ਰੂਰ ਚਰਚਾ ਕਰਾਂਗੇ। ਪੰਥਕ ਸਿਆਸਤ ਲਗਾਤਾਰ ਅੱਗੇ ਵਧਦੀ ਜਾ ਰਹੀ ਹੈ ਕੰਟਰਾਡਿਕਸ਼ਨ ਦੇ ਰੂਪ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਨੇ ਆਫੀਸ਼ੀਅਲੀ ਅੱਠ ਅਪ੍ਰੈਲ ਨੂੰ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾ ਲਈ ਹੈ। ਉਹਦਾ ਏਜੰਡਾ ਵੀ ਤੈਅ ਕੀਤਾ ਕਿ ਉਹਦੇ 'ਚ ਜਿਹੜਾ ਸੂਬਾ ਇਜਲਾਸ ਹੋਏਗਾ, ਜਿਹਦੇ 'ਚ ਪ੍ਰਧਾਨ ਦੀ ਚੋਣ ਹੋਣੀ ਹੈ ਤੇ ਹੋਰ ਅਹੁਦੇਦਾਰਾਂ ਦੀ ਚੋਣ ਹੋਣੀ ਹੈ, ਉਹਦੇ ਵਾਸਤੇ ਇਹ ਡੇਟ ਹੀ ਤੈਅ ਕਰਨੀ ਹੈ। ਔਰ ਇਹ ਤੋਂ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਵਿਸਾਖੀ ਤੋਂ ਪਹਿਲਾਂ ਨਵਾਂ ਪ੍ਰਧਾਨ ਮਿਲ ਜੇਗਾ ਅਕਾਲੀ ਦਲ ਨੂੰ, ਪਰ ਅਕਾਲੀ ਦਲ ਦੇ ਅੰਦਰ ਚਰਚਾਵਾਂ ਨੇ ਦੋ ਟਾਈਪ ਦੀਆਂ, ਜਲਦਬਾਜ਼ੀ ਨਾ ਕੀਤੀ ਜਾਵੇ ਜਾਂ ਕੀਤੀ ਜਾਵੇ, ਕੀ ਤੇਰਾਂ ਤੋਂ ਪਹਿਲਾਂ ਹੋਵੇ, ਤੇਰਾਂ ਤੋਂ ਬਾਅਦ ਹੋਵੇ। ਇਹ ਸਾਰੀਆਂ ਗੱਲਾਂ ਮੀਟਿੰਗ ਦੇ ਵਿੱਚ ਵਿਚਾਰੀਆਂ ਵੀ ਜਾਣਗੀਆਂ ਤੇ ਇਹਦੇ ਤੇ ਇੱਕ ਗੱਲ ਵੀ ਉਸ ਲੈਵਲ ਤੇ ਹੋਣੀ ਹੈ। ਤੇ ਦੂਸਰੀ ਗੱਲ, ਜ਼ੋਰ ਅਜਮਾਈ ਚੱਲ ਰਹੀ ਹੈ। ਇਹ ਇੱਕ ਲੈਵਲ ਦੇ ਉੱਤੇ ਇਹ ਗੱਲ ਆ ਰਹੀ ਹੈ ਕਿ ਜਿੱਥੇ ਡੈਲੀਗੇਟ ਚੁਣੇ ਜਾ ਰਹੇ ਨੇ ਹੇਠੋਂ ਮੇਨ ਧਿਰ ਵੱਲੋਂ, ਔਰ ਕੁਝ ਲੋਕਾਂ ਨੂੰ ਆਪਣੇ ਨਾਲ ਮਿਲਾਉਣ ਦੀ ਗੱਲ ਵੀ ਕਹੀ ਜਾ ਰਹੀ ਹੈ। ਜਿਹੜੇ ਐਸਜੀਪੀਸੀ ਦੀ ਚੋਣ ਹਰਜਿੰਦਰ ਸਿੰਘ ਧਾਮੀ ਦੇ ਖਿਲਾਫ ਲੜੇ ਸੀਗੇ, ਘੁੰਨਸ ਸਾਹਿਬ, ਬਾਬਾ ਘੁੰਨਸ ਕਿਹਾ ਜਾਂਦਾ ਹੈ, ਉਹ ਕਹਿੰਦੇ ਨੇ ਅਕਾਲੀ ਦਲ ਦੇ ਮੇਨ ਅਕਾਲੀ ਦਲ ਦੇ ਪਾਲੇ 'ਚ ਚਲੇ ਗਏ ਨੇ। ਇੱਕ ਹੋਰ ਸ਼੍ਰੋਮਣੀ ਕਮੇਟੀ ਦਾ ਮੈਂਬਰ ਵੀ ਉਧਰ ਚਲਾ ਗਿਆ। ਇਸੇ ਢੰਗ ਨਾਲ ਪੰਜ ਮੈਂਬਰੀ ਕਮੇਟੀ ਨੇ ਆਪਣਾ ਜਿਹੜੀ ਤਰਤੀਬ ਉਹ ਜਾਰੀ ਰੱਖੀ ਹੋਈ ਹੈ। ਰੋਪੜ ਦੇ ਵਿੱਚ ਇੱਕ ਠੀਕ ਠਾਕ ਇਕੱਠ ਕਰਕੇ ਤੇ ਉਸ ਦੇ ਵਿੱਚ ਵੀ ਜਿਹੜੀ ਮੈਂਬਰਸ਼ਿਪ ਡਰਾਈਵ ਹੈ ਉਹਨੂੰ ਹੋਰ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਅੱਗੇ ਵਧਣਗੇ, ਤੇ ਉਹਨੇ ਹੋਰ ਸਟ੍ਰੈਟਜੀ ਵੀ ਅੱਗੇ ਬਣਾਈ ਹੈ ਕਿ ਹਾੜ੍ਹੀ ਦੇ ਸੀਜ਼ਨ ਦੇ ਵਿੱਚ ਉਹ ਕੀ ਕਰਨਗੇ, ਕਿਸ ਤਰੀਕੇ ਦੇ ਨਾਲ ਲੋਕਾਂ ਦੇ ਕੋਲ ਜਾਣਗੇ। ਇਹ ਗੱਲ ਵੀ ਚਰਚਾ 'ਚ ਹੈ ਔਰ ਇਹਦੇ ਤੇ ਵੀ ਆਪਾਂ ਗੱਲ ਕਰਾਂਗੇ। ਪੰਥਕ ਸਿਆਸਤ ਕਿਹੜਾ ਰੂਪ ਲਊਗੀ, ਕਿਹੜਾ ਸਰੂਪ ਲਊਗੀ, ਕਿੱਧਰ ਨੂੰ ਜਾ ਰਹੀ ਹੈ।
ਤੇ ਸੁਣਿਆ ਕਿ ਵੈਸੇ ਕ੍ਰਾਂਤੀ, ਬਹੁਤ ਕ੍ਰਾਂਤੀਆਂ ਆਈਆਂ ਨੇ ਪੰਜਾਬ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਬਦਲਾਅ ਦੀ ਸਰਕਾਰ ਆਈ ਹੈ। ਇਹ ਤੋਂ ਪਹਿਲਾਂ ਵੀ ਕਿਹਾ ਗਿਆ ਸੀ ਕਿ ਅਰਵਿੰਦ ਕੇਜਰੀਵਾਲ ਨੇ ਅੰਮ੍ਰਿਤਸਰ ਦੇ ਵਿੱਚ ਇੱਕ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕਰਦੇ ਆ, ਜਦੋਂ ਭਗਵੰਤ ਮਾਨ ਹੋਣੀ ਨਾਲ ਸੀਗੇ, ਬੀਇੰਗ ਏ ਚੀਫ ਮਿਨਿਸਟਰ, ਤੇ ਦਿੱਲੀ ਦੇ ਚੀਫ ਮਿਨਿਸਟਰ ਸੀਗੇ ਸ਼ਾਇਦ ਉਦੋਂ ਕੇਜਰੀਵਾਲ, ਹਜੇ ਹੁਣ ਚੋਣਾਂ ਤੋਂ ਬਾਅਦ ਨਹੀਂ ਹੈ। ਉਹਨਾਂ ਨੇ ਸਿੱਖਿਆ ਕ੍ਰਾਂਤੀ ਦੀ ਇੱਕ ਆਵਾਜ਼ ਦਿੱਤੀ ਸੀ ਕਿ ਸਿੱਖਿਆ ਕ੍ਰਾਂਤੀ ਸ਼ੁਰੂ ਹੋ ਚੁੱਕੀ ਹੈ। ਇਸੇ ਢੰਗ ਨਾਲ ਨੈਸ਼ਨਲ ਲੈਵਲ ਤੇ ਆਮ ਆਦਮੀ ਪਾਰਟੀ ਬੇਹੱਦ ਜ਼ੋਰ ਨਾਲ ਉਭਾਰ ਰਹੀ ਹੈ ਕਿ ਦੇਸ਼ 'ਚ ਇੱਕੋ ਇੱਕ ਸਿੱਖਿਆ ਮੰਤਰੀ, ਜਿਹੜੇ ਦਿੱਲੀ ਦੇ ਸਿੱਖਿਆ ਮੰਤਰੀ ਰਹੇ ਤੇ ਦਿੱਲੀ ਦੇ ਡਿਪਟੀ ਚੀਫ ਮਿਨਿਸਟਰ ਰਹੇ ਮਨੀਸ਼ ਸਿਸੋਦੀਆ, ਉਹ ਕ੍ਰਾਂਤੀਕਾਰੀ ਸਿੱਖਿਆ ਮੰਤਰੀ ਨੇ ਤੇ ਉਹਨਾਂ ਨੇ ਦਿੱਲੀ 'ਚ ਜਿਸ ਢੰਗ ਦੀ ਕ੍ਰਾਂਤੀ ਲਿਆਂਦੀ ਹੈ, ਉਹਦਾ ਕੋਈ ਜੋੜ ਹੀ ਨਹੀਂ ਹੈ। ਤੇ ਅੱਜ ਕੱਲ੍ਹ ਉਹ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ ਤੇ ਸ਼ਾਇਦ ਉਹਨਾਂ ਦੀ ਐਡਵਾਈਸ ਹੋਏਗੀ, ਉਹਨਾਂ ਦੀ ਸਲਾਹ ਹੋਏਗੀ ਕਿ ਕੱਲ੍ਹ ਤੋਂ ਪੰਜਾਬ ਦੇ ਸਕੂਲਾਂ 'ਚ ਕ੍ਰਾਂਤੀ ਜ਼ਾਹਰਾ ਰੂਪ ਦੇ ਵਿੱਚ ਦਿਖਾਈ ਦੇਗੀ, ਜਿੱਥੇ ਵੱਖ-ਵੱਖ ਥਾਵਾਂ ਤੇ ਉਦਘਾਟਨ ਹੋਣਗੇ ਔਰ ਉਹ ਉਦਘਾਟਨ ਕਿਤੇ ਚੀਫ ਮਿਨਿਸਟਰ ਕਰਨਗੇ, ਕਿਤੇ ਮੰਤਰੀ ਕਰਨਗੇ, ਐਮਐਲਏ ਕਰਨਗੇ, ਵੱਖ-ਵੱਖ ਲੋਕ ਕਰਨਗੇ, ਜਿਹੜੇ ਵੀ ਲੋਕ ਆਮ ਆਦਮੀ ਪਾਰਟੀ ਦੇ ਨਾਲ ਵਾਬਸਤਾ ਨੇ। ਕਹਿੰਦੇ ਹੇਠਾਂ ਸਰਪੰਚਾਂ ਤੋਂ ਲੈ ਕੇ ਮੇਅਰਾਂ ਤੱਕ, ਮੇਅਰਾਂ ਤੋਂ ਲੈ ਕੇ ਅੱਗੇ ਤੱਕ ਸਾਰੇ ਲੋਕ ਇਨਵੋਲਵ ਹੋਣਗੇ ਇਸ ਮਾਮਲੇ 'ਚ। ਕਿਤੇ ਲਾਇਬ੍ਰੇਰੀ ਬਣੀ ਆ, ਉਹਦਾ ਉਦਘਾਟਨ, ਕਿਤੇ ਖੇਡ ਦਾ ਮੈਦਾਨ ਬਣਿਆ, ਉਹਦਾ ਉਦਘਾਟਨ, ਕਿਤੇ ਚਾਰ ਦੀਵਾਰੀ ਮੁਕੰਮਲ ਹੋਈ ਆ, ਉਹਦਾ ਉਦਘਾਟਨ, ਜੋ ਵੀ ਚੀਜ਼ਾਂ ਹੋਈਆਂ ਨੇ ਉਹਨਾਂ ਸਾਰਿਆਂ ਦੇ ਉਦਘਾਟਨ ਹੋਣੇ ਨੇ। ਤੇ ਇਹ ਵੀ ਦੱਸਿਆ ਗਿਆ, ਕਹਿੰਦੇ ਬਾਹਰ ਕਈ ਪ੍ਰਿੰਸੀਪਲ ਤੇ ਕਈ ਹੈਡਮਾਸਟਰਾਂ ਤੇ ਕਈ ਟੀਚਰਾਂ ਨੂੰ ਟ੍ਰੇਨਿੰਗ ਦਵਾ ਕੇ ਵੀ ਕ੍ਰਾਂਤੀ ਦੀ ਗਤੀ ਤੇਜ਼ ਹੋਣ ਵਾਲੀ ਹੈ, ਤੁਸੀਂ ਦੇਖਣਾ ਤੁਹਾਨੂੰ ਸਮਝ ਆ ਜਾਏਗਾ। ਪਰ ਵੱਡਾ ਜ਼ੋਰ ਸਕੂਲ ਆਫ ਐਮੀਨੈਂਸ ਦੀਆਂ ਇਮਾਰਤਾਂ ਤੇ ਦਿੱਤਾ ਜਾ ਰਿਹਾ ਕਿ ਜੇ ਇਹੀ ਜਿਹੀ ਖੂਬਸੂਰਤ ਇਮਾਰਤ ਕਿਤੇ ਨਹੀਂ ਹੋਏਗੀ, ਸ਼ਹੀਦ ਭਗਤ ਸਿੰਘ ਨਗਰ ਦਾ ਜਿੱਥੇ ਚੀਫ ਮਿਨਿਸਟਰ ਉਦਘਾਟਨ ਕਰਨ ਜਾ ਰਹੇ ਨੇ। ਪਰ ਇੱਕ ਹੋਰ ਮਾਮਲਾ, ਇਹਦੇ ਪਿੱਛੇ ਦੀਆਂ ਚੀਜ਼ਾਂ ਅਸਲ 'ਚ ਗਿਣਨ ਯੋਗ ਨੇ, ਕਿਸ ਢੰਗ ਦੇ ਨਾਲ ਹੇਠਾਂ ਸਕੂਲਾਂ ਦੇ ਵਿੱਚ ਬੈਨਰ ਲੱਗਣੇ ਨੇ, ਕਿਸ ਢੰਗ ਦੀਆਂ ਪਰਚੀਆਂ ਬਣਨੀਆਂ ਨੇ, ਕਿਸ ਤਰਤੀਬ ਦੇ ਵਿੱਚ ਨਾਮ ਹੋਣੇ ਨੇ, ਕਿਹੜੀਆਂ-ਕਿਹੜੀਆਂ ਚੀਜ਼ਾਂ ਹੋਣੀਆਂ ਨੇ, ਉਹ ਸਾਰੀਆਂ ਸੈਂਟਰਲਾਈਜ਼ਡ ਨੇ। ਉਹ ਦਿੱਲੀ ਤੋਂ ਆਈਆਂ ਨੇ, ਪੰਜਾਬ 'ਚ ਬੈਠ ਕੇ ਬਣੀਆਂ ਨੇ। ਸਕੂਲਾਂ ਦਾ, ਡੀਓਜ਼ ਦਾ ਜਾਂ ਬਾਕੀ ਐਜੂਕੇਸ਼ਨ ਡਿਪਾਰਟਮੈਂਟ ਦਾ ਉਹਦੇ 'ਚ ਕੋਈ ਲੈਣਾ ਦੇਣਾ ਨਹੀਂ ਹੈ। ਕੇਵਲ ਹੇਠਾਂ ਪੀਡੀਐਫ ਫਾਈਲਾਂ ਗਈਆਂ ਨੇ, ਹੇਠਲਿਆਂ ਦਾ ਕੰਮ ਇੰਨਾ ਹੀ ਹੈ ਕਿ ਤੁਸੀਂ ਬਸ ਇਹ ਕਢਾ ਕਢਾ ਕੇ ਇਹ ਗੱਲਾਂ ਵਰਤਣੀਆਂ ਨੇ। ਤੇ ਸਮਾਗਮਾਂ ਤੇ ਪੈਸੇ ਵੀ ਖਰਚ ਹੋਣੇ ਨੇ ਸਾਰੇ ਕਿਤੇ, ਉਹਨਾਂ ਦੀ ਵੀ ਇੱਕ ਤਰਤੀਬ ਦਿੱਤੀ ਗਈ ਹੈ, ਇਹਦੇ ਤੇ ਗੱਲ ਕਰਦੇ ਹਾਂ। ਇਸੇ ਢੰਗ ਦੇ ਨਾਲ ਜਿਹੜੀ ਮਹਿਲਾ ਕਾਂਸਟੇਬਲ ਫੜੀ ਹੈ, ਵੱਡੇ ਪੱਧਰ ਤੇ ਕਹਿੰਦੇ ਕਾਫੀ ਦੇਰ ਤੋਂ ਨਸ਼ੇ ਦੀ ਤਸਕਰੀ ਹੋ ਰਹੀ ਸੀ, ਉਹਦਾ ਦੋ ਦਿਨ ਦਾ ਹੋਰ ਪੁਲਿਸ ਰਿਮਾਂਡ ਮਿਲ ਗਿਆ, ਪਹਿਲਾਂ ਦੋ ਦਿਨ ਦਾ ਸੀਗਾ। ਸਵਾਲ ਕੇਵਲ ਇਹੀ ਹੈ ਲੋਕਾਂ ਦੇ ਮਨ ਦੇ ਵਿੱਚ ਕਿ ਇਸ ਦੋ ਦਿਨ ਦੇ ਦੌਰਾਨ ਉਹਨੇ ਕੀ ਮੰਨਿਆ, ਕੋਈ ਵੱਡੇ ਅਫਸਰਾਂ, ਵੱਡੇ ਸਿਆਸਤਦਾਨਾਂ ਨਾਲ ਕੋਈ ਸਬੰਧ ਮੰਨੇ ਨੇ ਜਾਂ ਨਹੀਂ ਮੰਨੇ, ਇਹ ਗੱਲ ਬਾਹਰ ਨਹੀਂ ਆ ਰਹੀ। ਜਿਵੇਂ ਬਾਕੀ ਦੇ ਆਉਂਦੀ ਹੈ ਨਾ, ਕੋਈ ਵੀ ਇੱਕ ਫੜਿਆ ਹੋਵੇ, ਅਗਲੇ ਦਿਨ ਹੀ ਮੀਡੀਆ 'ਚ ਪ੍ਰੈਸ ਕਾਨਫਰੰਸ, ਕਦੇ ਆਮ ਆਦਮੀ ਪਾਰਟੀ ਦਾ ਬੁਲਾਰਾ ਬੈਠ ਜਾਂਦਾ, ਕਦੇ ਸਰਕਾਰ ਬੈਠ ਜਾਂਦੀ ਹੈ, ਕਦੇ ਪੁਲਿਸ ਬੈਠ ਜਾਂਦੀ ਹੈ ਕਿ ਆਹ ਨਵੇਂ ਨਵੇਂ ਬੰਦਿਆਂ ਦੇ ਨਾਂ ਲੈ ਦਿੱਤੇ ਗਏ ਨੇ ਤੇ ਕੱਲ ਨੂੰ ਇਹਨਾਂ ਦੇ ਵੀ ਜਾਏਗੀ ਜੀ ਗੱਲ, ਇਹਨਾਂ ਤੇ ਵੀ ਰੇਡ ਪਏਗੀ। ਇਹ ਇੱਕ ਐਂਗਲ ਹੈ ਜਿਹੜਾ ਲੋਕਾਂ ਨੂੰ ਇਹ ਦਿਖਾਈ ਦੇ ਰਿਹਾ ਕਿ ਇੱਕ ਇੱਕ ਪਾਸੇ ਜਿਹੜਾ ਮੀਡੀਆ ਟਰਾਇਲ ਕਿਉਂ ਨਹੀਂ ਹੋ ਰਿਹਾ, ਦੂਜੇ ਪਾਸੇ ਮੀਡੀਆ ਟਰਾਇਲ ਕਿਉਂ ਹੁੰਦੇ ਨੇ। ਵੱਡੀ ਪੱਧਰ ਤੇ ਪੁਲਿਸ ਅਫਸਰ ਵੀ ਤਬਾਦਲੇ ਕੀਤੇ ਗਏ ਨੇ। ਪੈਂਹਠ ਕਹਿੰਦੇ ਡੀਐਸਪੀ ਨੇ, ਕੁਝ ਆਈਪੀਐਸ ਅਫਸਰ ਨੇ ਥੋੜੇ ਤੇ ਕੁਝ ਬਾਕੀ ਦੇ ਅਫਸਰ। ਇਹ ਤਬਾਦਲੇ ਕਰਕੇ ਕਿਸ ਤਰੀਕੇ ਦੇ ਤਬਾਦਲੇ ਨੇ, ਕੀ ਉਹਦੇ ਪਿੱਛੇ ਰਣਨੀਤੀ ਹੈ, ਕੀ ਇਹ ਦੇਖਿਆ ਜਾ ਰਿਹਾ ਵੀ ਇਹ ਵੀ ਨਸ਼ੇ ਦੀ ਮੁਹਿੰਮ ਦੇ ਖਾਤੇ ਪਾਓ ਜੀ ਕਿ ਇਸ ਤਰੀਕੇ ਦੇ ਨਾਲ ਚੱਲਦੇ ਨੇ, ਤੇ ਇਸੇ ਕਰਕੇ ਅਸੀਂ ਹੁਣ ਮੁਸਤੈਦ ਹੋ ਗਏ ਹਾਂ ਕਿ ਆਹ ਸਾਰੇ ਬੰਦਿਆਂ ਨੂੰ ਕਿਤੇ ਇਹਨੂੰ ਉੱਥੇ ਲਾਤਾ, ਉਹਨੂੰ ਉੱਥੇ ਲਾਤਾ, ਉਹਨੂੰ ਉੱਥੇ ਲਾਤਾ, ਅਸੀਂ ਪਰਮਾਨੈਂਟ ਬੈਠਣ ਹੀ ਨਹੀਂ ਦਿੰਦੇ। ਕਿ ਜਾਂ ਇਹ ਰੂਟੀਨ ਦੀਆਂ ਕਾਰਵਾਈਆਂ ਨੇ ਜਾਂ ਦਿੱਲੀ ਤੋਂ ਨਵੇਂ ਆਏ ਬੌਸ ਨੇ ਜਿਹੜੇ, ਉਹਨਾਂ ਕੋਲ ਹੋਰ ਅਪਰੋਚ ਹੋ ਰਹੀ ਆ, ਹੋਰ ਤਰੀਕੇ ਦੇ ਨਾਲ ਗੱਲ ਕਰ ਰਹੇ ਨੇ। ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਨੂੰ ਬਹੁਤ ਗੰਭੀਰਤਾ ਨਾਲ ਵਿਚਾਰਨ ਦਾ ਸਵਾਲ ਹੈ। ਪਹਿਲਾਂ ਗੱਲ ਡੱਲੇਵਾਲ ਸਾਹਿਬ ਉਹਨਾਂ ਦੀ ਕਰਾਂਗੇ। ਜਗਜੀਤ ਸਿੰਘ ਡੱਲੇਵਾਲ ਨੂੰ ਇੱਕ ਸੌ ਇਕੱਤੀ ਦਿਨ ਹੋ ਗਏ ਨੇ। ਛੱਬੀ ਨਵੰਬਰ ਦੋ ਹਜ਼ਾਰ ਚੌਵੀ ਉਹਨਾਂ ਨੇ ਇੱਕ ਸਿੰਬੋਲਿਕ ਚੁਣੀ ਸੀ ਚੀਜ਼। ਸਿੰਬੋਲਿਕ ਕੀ ਸੀ ਕਿ ਛੱਬੀ ਨਵੰਬਰ ਦੋ ਹਜ਼ਾਰ ਵੀਹ ਨੂੰ ਜਿਹੜਾ ਇੱਕ ਮੋਰਚਾ ਦਿੱਲੀ ਦੀਆਂ ਬਰੂਹਾਂ ਤੇ ਲੱਗਿਆ ਸੀ, ਤਿੰਨ ਸੌ ਅਠੱਤਰ ਦਿਨ ਜਿੱਥੇ ਬੈਠਾ ਸੀ, ਜਿਹੜਾ ਤਿੰਨੇ ਕਾਲੇ ਕਾਨੂੰਨ ਵਾਪਸ ਕਰਵਾ ਕੇ ਆਇਆ ਸੀ, ਤੇ ਉਹ ਮੋਰਚੇ ਦੀ ਜਿਹੜੀ ਇੱਕ ਸਾਲਾਨਾ ਦਿਨ ਸੀ, ਉਸ ਦਿਨ ਤੇ ਮਰਨ ਵਰਤ ਦੀ ਗੱਲ ਕੀਤੀ ਤੇ ਸ਼ੰਭੂ ਵਾਲੇ ਮੋਰਚੇ ਨੇ ਉਹਦੇ ਪੈਰਲਲ ਦਿੱਲੀ ਕੂਚ ਕਰਨ ਦਾ ਫੈਸਲਾ ਦਿੱਤਾ ਸੀ ਕਿ ਅਸੀਂ ਦਿੱਲੀ ਕੂਚ ਕਰਾਂਗੇ, ਇਧਰੋਂ ਕੁਝ ਜਥੇ ਜਾਣਗੇ। ਡੱਲੇਵਾਲ ਨੇ ਮਰਨ ਵਰਤ ਦੀ ਗੱਲ ਕੀਤੀ ਸੀ ਤੇ ਉਹ ਮਰਨ ਵਰਤ ਬਿਲਕੁਲ ਬਿਨਾਂ ਸ਼ੱਕ ਕਾਫੀ ਜ਼ਿਆਦਾ ਇਮੋਸ਼ਨਲ, ਉਹਦੇ ਪਿੱਛੇ ਹੋਏ ਲੋਕ, ਭਾਵਨਾਤਮਕ ਗੱਲ ਹੁੰਦੀ ਹੈ ਕਿ ਜਦੋਂ ਕੋਈ ਲੀਡਰ ਇਸ ਢੰਗ ਨਾਲ ਮਰਨ ਵਰਤ ਤੇ ਬੈਠਦਾ, ਇੱਕ ਮਾਹੌਲ ਬਣਿਆ। ਮਾਹੌਲ ਬਣ ਕੇ ਇਹ ਵੀ ਹੋਇਆ ਕਿ ਬਹੁਤ ਸਾਰੇ ਲੋਕ ਪੰਜਾਬ ਦੇ ਵਿੱਚ ਐਸਕੇਐਮ ਦੇ ਲੀਡਰਾਂ ਨੂੰ, ਹੋਰਾਂ ਜਥੇਬੰਦੀਆਂ ਦੇ ਲੀਡਰਾਂ ਨੂੰ ਕਹਿੰਦੇ ਰਹੇ ਕਿ ਤੁਸੀਂ ਕਿਉਂ ਨਹੀਂ ਜਾਂਦੇ, ਜਾਨ ਕਿਉਂ ਨਹੀਂ ਬਚਾਉਂਦੇ? ਇਸੇ ਢੰਗ ਦੇ ਨਾਲ ਬਹੁਤ ਸਾਰੇ ਬੁੱਧੀਜੀਵੀ, ਬਹੁਤ ਸਾਰੇ ਹੋਰ ਲੋਕ ਸਾਰੇ ਜਾ ਜਾ ਕੇ, ਬਹੁਤ ਸਾਰੇ ਧਾਰਮਿਕ ਆਗੂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੋਂ ਲੈ ਕੇ ਜਥੇਦਾਰ ਤਖਤ ਦਮਦਮਾ ਸਾਹਿਬ ਤੋਂ ਲੈ ਕੇ ਬਹੁਤ ਸਾਰੇ ਜਥੇਦਾਰ ਵੀ ਜਾਂਦੇ ਰਹੇ ਜਿਹੜੇ ਇਸ ਪੱਧਰ ਦੇ ਉੱਤੇ ਗਏ ਔਰ ਅਪੀਲਾਂ ਵੀ ਕਰਦੇ ਰਹੇ ਕਿ ਜਾਨ ਜ਼ਿਆਦਾ ਜ਼ਰੂਰੀ ਹੈ ਤੇ ਆਪਾਂ ਅੰਦੋਲਨ ਲੜਨਾ, ਅੰਦੋਲਨ ਉਸ ਲੈਵਲ ਤੇ ਲੜਨਾ। ਤੇ ਐਸਕੇਐਮ ਦੇ ਆਗੂ ਵੀ ਗਏ ਸਾਰੇ ਇਕੱਠੇ ਹੋ ਕੇ ਉਹਨਾਂ ਦੀ ਇੱਕ ਮੀਟਿੰਗ ਤੋਂ ਬਾਅਦ, ਤੇ ਇਹ ਤੋਂ ਬਾਅਦ ਕੁਝ ਮੀਟਿੰਗਾਂ ਵੀ ਹੁੰਦੀਆਂ ਰਹੀਆਂ ਸਾਂਝ ਵਾਸਤੇ ਆਪਸ ਦੇ ਵਿੱਚ, ਪਰ ਖਨੌਰੀ ਬਾਰਡਰ ਸ਼ਾਇਦ ਆਪਣੇ ਢੰਗ ਦੇ ਨਾਲ ਉਸ ਰੂਪ ਤੇ ਚੱਲਦਾ ਰਿਹਾ। ਇੱਕ ਮੰਗ ਸੀ ਡੱਲੇਵਾਲ ਉਹਨਾਂ ਦੀ, ਬਾਅਦ ਦੇ ਵਿੱਚ ਇੱਥੇ ਆ ਗਈ ਉਹ ਮੰਗ। ਪਹਿਲਾਂ ਮਰਨ ਵਰਤ ਓਨਾ ਚਿਰ ਰਹੂਗਾ ਜਿੰਨਾ ਚਿਰ ਘੱਟੋ ਘੱਟ ਜਿਹੜੀ ਖਰੀਦ ਦੀ ਗਰੰਟੀ ਹੈ, ਐਮਐਸਪੀ ਹੈ, ਸਮਰਥਨ ਮੁੱਲ ਹੈ, ਇਹਨੂੰ ਲੀਗਲ ਗਰੰਟੀ ਨਹੀਂ ਦਿੱਤੀ ਜਾਂਦੀ। ਮੰਗਾਂ ਹੋਰ ਵੀ ਨੇ ਕਾਫੀ ਜ਼ਿਆਦਾ, ਪਰ ਇਹ ਮੇਨ ਮੰਗ ਦੇ ਤੌਰ ਦੇ ਉੱਤੇ ਉਭਾਰੀ ਜਾਂਦੀ ਰਹੀ ਲਗਾਤਾਰ। ਬਹੁਤ ਲੰਮਾ ਸਮਾਂ, ਲਗਭਗ ਇੱਕ ਸਾਲ ਪਹਿਲੀਆਂ ਤਿੰਨ ਮੀਟਿੰਗਾਂ ਕਰਕੇ ਕੇਂਦਰ ਸਰਕਾਰ ਨੇ ਮੀਟਿੰਗ ਨਹੀਂ ਕੀਤੀ। ਇਸੇ ਲਈ ਸ਼ਾਇਦ ਛੱਬੀ ਨਵੰਬਰ ਤੋਂ ਬਾਅਦ ਉਹਨਾਂ ਨੇ ਇਹ ਗੱਲ ਕੀਤੀ ਤੇ ਉਹ ਕਹਿੰਦੇ ਸੀ ਜੇ ਕੇਂਦਰ ਸਰਕਾਰ ਮੀਟਿੰਗ ਦੇ ਦੇ ਤਾਂ ਉਹ ਸੋਚ ਸਕਦੇ ਨੇ ਜਿਹੜਾ ਮਰਨ ਵਰਤ ਵਾਲਾ ਮਾਮਲਾ ਹੈ, ਤਾਂ ਉਹ ਮੈਡੀਕਲ ਸਹਾਇਤਾ ਲੈ ਸਕਦੇ ਨੇ। ਮਾਮਲਾ ਸੁਪਰੀਮ ਕੋਰਟ 'ਚ ਗਿਆ, ਸੁਪਰੀਮ ਕੋਰਟ ਨੇ ਵੀ ਅਪੀਲ ਕੀਤੀ। ਸੁਪਰੀਮ ਕੋਰਟ ਵੱਲੋਂ ਬਣਾਈ ਇੱਕ ਕਮੇਟੀ ਜਿਹੜੀ ਇਸ਼ੂਜ਼ ਫਰੇਮ ਕਰਦੀ ਹੈ ਕਿਸਾਨਾਂ ਦੇ, ਕਹਿੰਦੇ ਨੇ ਉਹਨਾਂ ਨੇ ਕਰਨੇ ਨੇ, ਪਤਾ ਨਹੀਂ ਹੁਣ ਟਾਈਮ ਕਿੰਨਾ ਲੱਗੂਗਾ ਉਸ ਕਮੇਟੀ ਨੂੰ। ਤੇ ਉਹ ਜਸਟਿਸ ਨਵਾਬ ਸਿੰਘ ਦੀ ਅਗਵਾਈ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸਾਬਕਾ ਜੱਜ ਨੇ ਉਹ ਬਣਾਈ ਕਮੇਟੀ, ਜਿਸ 'ਚ ਪੰਜਾਬ ਦੇ ਮਹੱਤਵਪੂਰਨ ਖੇਤੀਬਾੜੀ ਨਾਲ ਸੰਬੰਧਿਤ ਅਰਥ ਸ਼ਾਸਤਰੀ ਤੇ ਹੋਰ ਲੋਕ ਸ਼ਾਮਲ ਨੇ। ਖੈਰ ਉਹ ਕਮੇਟੀ ਗਈ ਉੱਥੇ, ਗੱਲ ਕਰਕੇ ਆਈ, ਅਪੀਲ ਵੀ ਕਰਕੇ ਆਈ। ਆਖਰ ਜੁਆਇੰਟ ਸੈਕਟਰੀ ਲੈਵਲ ਦਾ ਇੱਕ ਅਧਿਕਾਰੀ ਆਉਂਦਾ ਤੇ ਉਹ ਕਹਿ ਰਿਹਾ ਜੀ ਮੀਟਿੰਗ ਦੇਤੀ ਹੈ ਤੁਹਾਨੂੰ ਤੇ ਹੁਣ ਤੁਸੀਂ ਮੈਡੀਕਲ ਏਡ ਲੈ ਲਓ। ਤੇ ਮੈਡੀਕਲ ਏਡ ਲਈ ਮੰਨਿਆ ਗਿਆ ਉਸ ਪੱਧਰ ਦੇ ਉੱਤੇ। ਨਾਲ ਇਹ ਕਹਿ ਦਿੱਤਾ ਗਿਆ ਕਿ ਡੱਲੇਵਾਲ ਸਾਹਿਬ ਉਸ ਮੀਟਿੰਗ 'ਚ ਆਉਣੇ ਚਾਹੀਦੇ ਨੇ, ਅਸੀਂ ਇਹ ਉਮੀਦ ਕਰਦੇ ਹਾਂ, ਤਾਂ ਮੀਟਿੰਗ ਲੰਮੀ ਵੀ ਦੇ ਰਹੇ ਹਾਂ ਤੇ ਬਾਕੀ ਦੀ ਗੱਲ ਵੀ ਕਰ ਰਹੇ ਹਾਂ। ਹੁਣ ਜਿਹੜੇ ਲੋਕ ਇਹ ਕਹਿ ਰਹੇ ਸੀ, ਡਾਕਟਰ ਸਵੈਮਾਨ ਜੀ ਦੀ ਟੀਮ ਸਮਰਪਿਤ ਸੀ ਇਸ ਅੰਦੋਲਨ 'ਚ, ਖਾਸ ਤੌਰ ਤੇ ਡੱਲੇਵਾਲ ਉਹਨਾਂ ਦੀ ਸਿਹਤ ਨੂੰ ਲੈ ਕੇ, ਇਸੇ ਢੰਗ ਨਾਲ ਹੋਰ ਵੀ ਬਹੁਤ ਸਾਰੇ ਲੋਕ ਸੀ। ਉਹਨਾਂ ਦਾ ਇਹ ਕਹਿਣਾ ਆਪ ਆ ਕੇ ਡਾਕਟਰ ਸਵੈਮਾਨ ਸਿੰਘ ਦਾ ਕਿ ਕੇਵਲ ਮੈਡੀਕਲ ਸਹਾਇਤਾ ਲੈਣ ਨਾਲ ਬੰਦਾ ਜਿਉਂਦਾ ਨਹੀਂ ਰੱਖਿਆ ਜਾਣਾ, ਨਹੀਂ ਰੱਖਿਆ ਜਾ ਸਕਦਾ, ਤੇ ਇਹ ਇਹਦੇ ਬਾਰੇ ਸੋਚਣਾ ਚਾਹੀਦਾ ਕਿ ਕੁਝ ਨਾ ਕੁਝ ਹੋਰ ਚੀਜ਼ਾਂ ਵੀ ਇਹਦਾ ਮਤਲਬ ਨਾਲ ਜਾਂ ਤਾਂ ਫੀਡਿੰਗ ਦੇਣੀ ਪਏਗੀ ਤੇ ਜਾਂ ਤਾਂ ਨਹੀਂ ਉਹ।
ਇਹ ਆਪਣੇ ਲੈਵਲ ਦਾ ਇੱਕ ਵਰਤ ਸੀਗਾ, ਮਰਨ ਵਰਤ ਉਸ ਪੱਧਰ ਦੇ ਉੱਤੇ, ਪਰ ਉਹ ਚੱਲਦਾ ਰਿਹਾ ਲਗਾਤਾਰ, ਮੈਡੀਕਲ ਸਹਾਇਤਾ ਦੇ ਨਾਲ ਚੱਲਦਾ ਰਿਹਾ। ਉਹਨਾਂ ਦਾ ਇਹ ਕਹਿਣਾ ਹੈ, ਕਿਸਾਨ ਲੀਡਰਾਂ ਦਾ ਇਹ ਕਹਿਣਾ ਹੈ, ਚਾਹੇ ਅਭਿਮਨਿਊ ਕੁਮਾਰ ਹੋਣ ਜਾਂ ਬਾਕੀ ਦੇ ਲੀਡਰ, ਕਿ ਡੱਲੇਵਾਲ ਸਾਹਿਬ ਕੇਵਲ ਦਵਾਈਆਂ ਲੈ ਰਹੇ ਨੇ, ਹੋਰ ਕੁਝ ਨਹੀਂ, ਤੇ ਬਾਕੀ ਦਾ ਕੰਮ ਉਸ ਰੂਪ 'ਚ ਚੱਲਦਾ ਰਿਹਾ। ਤੇ ਇਹਦੇ ਨਾਲ ਹੋਇਆ ਕੀ ਹੈ? ਇਹ ਤੋਂ ਬਾਅਦ ਹੋਇਆ ਇਹ ਕਿ ਉਹ ਮੀਟਿੰਗਾਂ ਚੱਲਦੀਆਂ ਰਹੀਆਂ, ਜਿੰਨੀਆਂ ਵੀ ਮੀਟਿੰਗਾਂ ਹੋਈਆਂ ਗਵਰਨਮੈਂਟ ਆਫ ਇੰਡੀਆ ਨਾਲ, ਦੋਨੇ ਧਿਰਾਂ ਬਾਹਰ ਆ ਕੇ ਕਹਿੰਦੀਆਂ ਰਹੀਆਂ ਗੱਲਬਾਤ ਬਹੁਤ ਸੁਚੱਜੇ ਮਾਹੌਲ 'ਚ ਹੋਈ ਹੈ, ਚੰਗੇ ਮਾਹੌਲ 'ਚ ਹੋਈ ਹੈ, ਗੱਲਾਂ ਬਾਤਾਂ ਫੇਰ ਹੋਣਗੀਆਂ। ਤੇ ਆਹ ਜਿਹੜੀ ਮੀਟਿੰਗ ਹੋਈ ਸੀ ਹੁਣ ਉੱਨੀ ਮਾਰਚ ਨੂੰ, ਤੇ ਇਹਦੇ 'ਚ ਵੀ ਅੱਗੇ ਚਾਰ ਮਈ ਰੱਖ ਦਿੱਤੀ ਗਈ ਸੀ ਕਿ ਇੱਕ ਮੀਟਿੰਗ ਹੋਰ ਹੋਣੀ ਹੈ, ਪਰ ਇਹ ਮਾਹੌਲ ਬਹੁਤ ਚੰਗਾ ਸੀ ਜੀ ਤੇ ਗੱਲ ਹੋਈ। ਪਰ ਅੰਦਰੋਂ ਕਿਹਾ ਜਾ ਰਿਹਾ ਸੀ ਕਿ ਪਿਊਸ਼ ਗੋਇਲ ਹੋਣ ਜਾਂ ਕੇਂਦਰੀ ਮੰਤਰੀ, ਕਾਫੀ ਸਖਤ ਜ਼ੁਬਾਨ ਦੇ ਵਿੱਚ ਉਹਨਾਂ ਨੇ ਕਲੈਰਿਟੀ ਨਾਲ ਕਿਹਾ ਉਹਨਾਂ ਨੂੰ ਐਮਐਸਪੀ ਬਾਰੇ ਵੀ ਕੀ ਕਰਨਾ, ਕੀ ਨਹੀਂ ਕਰਨਾ, ਕਿਉਂ ਨਹੀਂ ਹੋ ਸਕਦਾ, ਕੀ ਹੋ ਸਕਦਾ। ਪਰ ਕਿਸਾਨ ਲੀਡਰ ਇਹੀ ਕਹਿੰਦੇ ਰਹੇ, ਜਿਹਦੇ ਚ ਪੰਜਾਬ ਦੇ ਵੀ ਤਿੰਨ ਮੰਤਰੀ ਸ਼ਾਮਲ ਸੀਗੇ ਜਿਹੜੀ ਮੀਟਿੰਗ ਦੇ ਵਿੱਚ। ਤੇ ਆਉਂਦੇ ਆਉਂਦੇ ਬਾਹਰ ਆਉਂਦਿਆਂ ਨੂੰ ਪਤਾ ਲੱਗਦਾ ਕਿ ਕਿਸਾਨ ਲੀਡਰ ਫੜ ਲਏ ਗਏ ਨੇ। ਨਾ ਕੇਵਲ ਕਿਸਾਨ ਲੀਡਰ ਫੜ ਲਏ ਗਏ ਨੇ, ਇੱਕ ਦਿਨ ਪਹਿਲਾਂ ਤੋਂ ਇਹ ਚਰਚਾਵਾਂ ਸੀ, ਪਬਲਿਕ ਡੋਮੇਨ ਦੇ ਵਿੱਚ ਸੀ, ਸਿਵਲ ਸਰਜਨਾਂ ਤੋਂ ਐਂਬੂਲੈਂਸਾਂ, ਉਹਨਾਂ ਦੀਆਂ ਡਿਸਪੈਂਸਰੀਆਂ, ਉਹਨਾਂ ਦੇ ਡਾਕਟਰ, ਉਹਨਾਂ ਨੂੰ ਮੁਸਤੈਦ ਰਹਿਣ ਲਈ ਕਿਹਾ ਗਿਆ ਸੀਗਾ ਕਿ ਰਾਤ ਨੂੰ ਆਪਰੇਸ਼ਨ ਹੋਣਾ ਕੋਈ। ਉਹ ਆਪਰੇਸ਼ਨ ਹੋ ਗਿਆ। ਸੰਭੂ ਤੇ ਖਨੌਰੀ ਤੋਂ ਜ਼ਬਰਦਸਤੀ ਮੋਰਚੇ ਉਠਾ ਦਿੱਤੇ ਗਏ, ਲੋਕ ਜਲੀਲ ਵੀ ਹੋਏ ਰਾਤ ਭਰ, ਤੇ ਉਹ ਸਮਾਨ ਅਜੇ ਤੱਕ ਵੀ ਰੌਲੇ ਦੀ ਗੱਲ ਹੈ ਕਿ ਕਿੱਥੇ ਗਿਆ, ਕਿਉਂ ਨਹੀਂ ਸਾਂਭਿਆ, ਕਿੱਥੇ ਗਿਆ, ਕਿੱਥੇ ਨਹੀਂ ਗਿਆ। ਪਰ ਇਹਦੇ ਨਾਲ ਦੀ ਨਾਲ ਪਰਮਾਨੈਂਟਲੀ ਇੱਕ ਗੱਲ ਹੋ ਗਈ, ਕੁਝ ਲੀਡਰ ਜੇਲ੍ਹ ਭੇਜਤੇ, ਡੱਲੇਵਾਲ ਉਹਨਾਂ ਨੂੰ ਜਲੰਧਰ ਲੈ ਗਏ, ਜਲੰਧਰ ਤੋਂ ਪਟਿਆਲੇ ਲਿਆਂਦੇ ਤੇ ਹਲਫਨਾਮਾ ਦਿੱਤਾ ਐਸਐਸਪੀ ਪਟਿਆਲਾ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਕਿ ਡੱਲੇਵਾਲ ਹੋਣੀ ਨਾ ਪੁਲਿਸ ਹਿਰਾਸਤ 'ਚ ਨੇ, ਬਲਕਿ ਹਸਪਤਾਲ ਵੀ ਪਟਿਆਲੇ 'ਚ ਉਹ ਹੈ ਜਿੱਥੇ ਉਹਨਾਂ ਨੇ ਆਪ ਕਿਹਾ ਮੈਨੂੰ ਉੱਥੇ ਲੈ ਚੱਲੋ। ਹੁਣ ਡੱਲੇਵਾਲ ਹੋਣੀ ਕਹਿ ਰਹੇ ਨੇ ਕਿ ਮੈਨੂੰ ਕਿਹਾ ਗਿਆ ਕਿ ਸਾਥੀਆਂ ਨੂੰ ਉਦੋਂ ਮਿਲਾਵਾਂਗੇ ਜਦੋਂ ਪਟਿਆਲੇ ਲੈ ਚੱਲਦੇ ਆ, ਉੱਥੇ ਨੇੜੇ ਨੇ, ਉੱਥੇ ਮਿਲਾ ਦਾਂਗੇ। ਪਰ ਉਦੋਂ ਬਾਅਦ ਵੀ ਪੁਲਿਸ ਵਾਲੇ ਮਿਲਾਉਂਦੇ ਰਹੇ, ਪਾਣੀ ਵੀ ਪਿਲਾਉਂਦੇ ਰਹੇ ਤੇ ਪਾਣੀ ਦੀਆਂ ਫੋਟੋਆਂ ਵੀ ਆਈਆਂ, ਬਾਕੀ ਚੀਜ਼ਾਂ ਆਈਆਂ। ਪਤਾ ਨਹੀਂ ਕਿਹਦੀ ਗੱਲ ਕੀ ਕਿਸ ਲੈਵਲ ਤੇ ਹੋਏਗੀ, ਇਹ ਗੱਲਾਂ ਉਸ ਰੂਪ ਦੇ ਵਿੱਚ ਚੱਲਦੀਆਂ ਨੇ। ਤੇ ਹੁਣ ਦੋਨੋਂ ਗੱਲਾਂ ਨੇ, ਮਰਨ ਵਰਤ ਕੱਲ ਤੱਕ ਡੱਲੇਵਾਲ ਉਹਨਾਂ ਦਾ ਉਹ ਸਟੈਂਡ ਸੀ ਕਿ ਉਦੋਂ ਤੱਕ ਨਹੀਂ ਜਦੋਂ ਤੱਕ ਐਮਐਸਪੀ ਤੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਬਹੁਤ ਸਾਰੇ ਸੁਹਿਰਦ ਸੱਜਣ ਕਹਿੰਦੇ ਰਹੇ ਨੇ ਔਰ ਗੱਲ ਵਾਜਬ ਵੀ ਸੀ ਕਿ ਮੰਗਾਂ ਐ ਨਹੀਂ ਮੰਨੀਆਂ ਜਾਂਦੀਆਂ ਹੁੰਦੀਆਂ, ਮੰਗਾਂ ਤਾਂ ਬਹੁਤ ਸੀਰੀਅਸ ਮੰਗਾਂ ਨੇ ਤੇ ਇਹਦੇ ਤੇ ਬਹੁਤ ਬੜਾ ਇੱਕ ਮਤਲਬ ਪੈਸਾ ਵੀ ਇਨਵੋਲਵ ਹੈ। ਗਵਰਨਮੈਂਟ ਐਡਾ ਵੱਡਾ ਅੰਦੋਲਨ ਨਹੀਂ ਬਣ ਪਾ ਰਿਹਾ ਜਿਹਦਾ ਜਿਹਦਾ ਪ੍ਰੈਸ਼ਰ ਬਹੁਤ ਵੱਡਾ ਹੋਵੇ। ਤੁਸੀਂ ਸਾਰੇ ਇਕੱਠੇ ਹੋਵੋ ਤਾਂ ਵੀ ਨਹੀਂ ਹਜੇ ਤਾਂ ਓਡਾ ਵੱਡਾ ਅੰਦੋਲਨ, ਸਾਰੀ ਸੁਸਾਇਟੀ ਨੂੰ ਸਮਝ ਆਊਗੀ ਗੱਲ ਤਾਂ ਇੱਕ ਚੀਜ਼ਾਂ ਬਦਲਣੀਆਂ ਨੇ। ਕਾਰਪੋਰੇਟ ਮਾਡਲ ਜਿਹੜਾ ਉਹਦੇ ਪਿੱਛੇ ਖੜਾ ਹੈ ਗਵਰਨਮੈਂਟ ਆਫ ਇੰਡੀਆ ਦੇ, ਇਹ ਐਡੀ ਸੌਖੀ ਗੱਲ ਨਹੀਂ ਹੈ, ਸੌਖੀ ਟੱਕਰ ਨਹੀਂ ਹੈ। ਹੁਣ ਇਹ ਅਧਵਾਟੇ ਚਲੋ ਕਿਸੇ ਵੀ ਤਰੀਕੇ ਹੋਇਆ, ਮਰਨ ਵਰਤ ਟੁੱਟਿਆ, ਜਾਨ ਬਚੀ, ਇਹ ਪਹਿਲੂ ਪੋਜ਼ਿਟਿਵ ਪਹਿਲੂ ਹੈ, ਜਾਨ ਬਚੀ ਤੇ ਅਲੱਗ ਗੱਲ ਹੈ। ਪਰ ਜਿਹੜੀ ਇੰਡੀਵਿਜੂਅਲ ਜਿੱਦ ਹੁੰਦੀ ਹੈ ਜਾਂ ਕਿਸੇ ਇਕੱਲੀ ਆਰਗੇਨਾਈਜੇਸ਼ਨ ਦੀ ਆਪਣੀ ਸਿਆਣਪ ਹੁੰਦੀ ਹੈ, ਉਹ ਸ਼ਾਇਦ ਪਬਲਿਕ ਵਿਜ਼ਡਮ ਦੇ ਸਾਹਮਣੇ ਜ਼ਰੂਰੀ ਨਹੀਂ ਕਾਫੀ ਹੋਵੇ। ਇਹਨਾਂ ਗੱਲਾਂ ਨੂੰ ਸੋਚਣਾ ਬੜਾ ਜ਼ਰੂਰੀ ਹੈ। ਤੇ ਹੁਣ ਸਵਾਲ ਇਹ ਪੈਦਾ ਹੁੰਦਾ ਕਿ ਡੱਲੇਵਾਲ ਸਾਹਿਬ ਨੇ ਇਹ ਵੀ ਕਹਿਤਾ ਕਿ ਚਾਰ ਤਰੀਕ ਦੀ ਮੀਟਿੰਗ 'ਚ ਜਾਵਾਂਗੇ। ਸਰਹੰਦ ਦੀ ਜਿਹੜੀ ਇਹ ਹੋਈ ਹੈ, ਉੱਥੋਂ ਇਹ ਗੱਲ ਕਲੀਅਰ ਹੋਈ ਹੈ ਕਿ ਜਾਣਗੇ। ਅਜੇ ਤੱਕ ਇੱਕ ਬਹੁਤ ਬੜਾ ਸਵਾਲ ਖੜਾ ਹੈ। ਉੱਨੀ ਮਾਰਚ ਦਾ ਇਹ ਘਟਨਾਕ੍ਰਮ ਹੈ, ਕਈ ਦਿਨ ਤੱਕ ਬੰਦੇ ਨਹੀਂ ਛੱਡੇ ਗਏ, ਕਈ ਦਿਨਾਂ ਤੋਂ ਛੱਡ ਵੀ ਦਿੱਤੇ ਗਏ। ਜੇ ਤਾਂ ਤੁਸੀਂ ਇਸੇ ਗੱਲ ਨਾਲ ਪਿੱਠ ਥਾਪੜਨੀ ਹੈ ਕਿ ਜੀ ਦੇਖੋ ਮੋਰਚਾ ਇੱਥੋਂ ਉਠਾਤਾ, ਮੋਰਚਾ ਡੱਲੇਵਾਲ ਚ ਲੱਗ ਗਿਆ, ਮੋਰਚਾ ਕਿਤੇ ਹੋਰ ਲੱਗ ਗਿਆ, ਫਿਰ ਤਾਂ ਆਪੋ ਆਪਣੇ ਘਰ ਵੀ ਮੋਰਚਾ ਭੁੱਖ ਹੜਤਾਲਾਂ ਕੀਤੀਆਂ ਜਾ ਸਕਦੀਆਂ ਨੇ, ਉਹ ਵੀ ਇੱਕ ਮੋਰਚੇ ਦਾ ਰੂਪ ਹੁੰਦਾ, ਉਹ ਇੱਕ ਅਲੱਗ ਗੱਲ ਹੁੰਦੀ ਹੈ। ਜੇ ਉਹ ਗੁੱਸਾ ਕੇਵਲ ਸਟੇਟ ਗਵਰਨਮੈਂਟ ਖਿਲਾਫ ਹੈ ਕਿ ਇਹਨਾਂ ਨੇ ਉਠਾਤੇ, ਪਹਿਲਾਂ ਤੁਹਾਡੀ ਮੰਗ ਹੀ ਸਟੇਟ ਗਵਰਨਮੈਂਟ ਦੇ ਨਾਲ ਕੋਈ ਨਹੀਂ ਸੀ, ਸਾਰੀਆਂ ਕੇਂਦਰ ਨਾਲ ਸੀ, ਔਰ ਸਟੇਟ ਗਵਰਨਮੈਂਟ ਵੀ ਕਹਿੰਦੀ ਸੀ ਕਿ ਮੰਗਾਂ ਕੇਂਦਰ ਨਾਲ ਨੇ। ਕੀ ਇਹ ਬੁੱਕਤ, ਕੀ ਇਹ ਔਕਾਤ, ਕੀ ਇਹ ਸਮਝਦਾਰੀ ਕੱਲੀ ਸਟੇਟ ਗਵਰਨਮੈਂਟ ਦੀ ਹੈ ਕਿ ਤੁਹਾਡੇ ਮੋਰਚੇ ਉਠਾਤੇ ਤੇ ਬਾਕੀ ਦੀਆਂ ਚੀਜ਼ਾਂ ਨੇ? ਕੀ ਦੋਨੋਂ ਮੋਰਚਿਆਂ ਨੇ ਇਹ ਕਲੈਰਿਟੀ ਲੈ ਲਈ ਹੈ? ਗਵਰਨਮੈਂਟ ਆਫ ਇੰਡੀਆ ਦੇ ਕਿਸੇ ਮੰਤਰੀ ਤੋਂ ਪੁੱਛਿਆ, ਉਹਨਾਂ ਨੇ ਇਹ ਕਿਹਾ ਕਿ ਸਾਡੀ ਕੋਈ ਇਨਵੋਲਵਮੈਂਟ ਨਹੀਂ ਹੈ, ਤਾਂ ਸੂਬਾ ਸਰਕਾਰ ਦੀ ਗੱਲ ਹੈ ਮੋਰਚਾ ਉਠਾਉਣਾ, ਅਸੀਂ ਇਹਦੇ ਨਾਲ ਸਹਿਮਤ ਨਹੀਂ ਹਾਂ, ਤੁਸੀਂ ਆਓ ਸਾਡੀ ਗੱਲਬਾਤ ਦੇ ਵਿੱਚ। ਮੁੜ ਕੇ ਕੇਂਦਰ ਨੂੰ ਨਹੀਂ। ਔਰ ਇਹ ਜਿਹੜੀਆਂ ਗੱਲਾਂ ਨੇ ਇਹ ਬਹੁਤ ਬਚਕਾਨਾ ਜੇ ਲੈਵਲ ਤੇ ਨਜ਼ਰ ਆਉਂਦੀਆਂ ਨੇ ਬੜੀ ਵਾਰ, ਜਦੋਂ ਤੁਸੀਂ ਇਕੱਲਾ ਇਹ ਕਹਿੰਦੇ ਹੋ ਵੀ ਇਹਨਾਂ ਨੇ ਆਹ ਕਰਤਾ, ਉਹ ਤਾਂ ਫਿਰ ਵੀ ਠੀਕ ਨੇ। ਤੇ ਇੱਕ ਜਿਹੜਾ ਲੋਕਾਂ ਦੇ ਦਿਮਾਗਾਂ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਦਾ ਨਕਸ਼ਾ ਬਣਿਆ ਹੋਇਆ, ਜਿਸ ਢੰਗ ਨਾਲ ਉਹ ਆਪਰੇਟ ਕਰ ਰਹੇ ਨੇ, ਜੇ ਕੋਈ ਉਹਦੇ ਉਲਟ ਤੁਸੀਂ ਜਿਹੜੀ ਇੱਕ ਧਾਰਾ ਬਹਾਉਣ ਦੀ ਟਰਾਈ ਕਰੋਗੇ, ਸ਼ਾਇਦ ਉਹ ਮੁਸ਼ਕਲ ਕੰਮ ਹੁੰਦਾ ਹੈ ਉਸ ਪੱਧਰ ਦੇ ਉੱਤੇ। ਔਰ ਇੱਕ ਮਨ ਬਣਿਆ ਲੋਕਾਂ ਦਾ ਔਰ ਨਜ਼ਰੀਆ ਬਣਿਆ ਕਿ Government of India, Home Ministry ਤੇ punjab government ਇਕੱਠੇ ਫੈਸਲੇ ਨੇ, ਇਕੱਠਾ ਸਮਝਦਾਰੀ ਹੈ, ਦੋਨੋਂ ਦੇ ਧੜੇ ਇਕੱਠੇ ਬੈਠਦੇ ਨੇ ਤੇ ਸਭ ਚੀਜ਼ਾਂ ਉਸੇ ਲੈਵਲ ਦੇ ਉੱਤੇ ਹੁੰਦੀਆਂ ਨੇ। ਬਾਕੀ ਦੋਨੇ ਮੋਰਚਿਆਂ ਦੀ ਗੱਲ ਹੈ, ਹਜੇ ਤੱਕ ਦੋਨੋਂ ਮੋਰਚੇ, ਦੋ ਫੋਰਮ ਜਿਹੜੇ ਨੇ, ਕਿਸਾਨ ਮਜ਼ਦੂਰ ਫੋਰਮ ਤੇ ਗੈਰ ਰਾਜਨੀਤਿਕ, ਦੋਨਾਂ ਦੀ ਮੀਟਿੰਗ ਨਹੀਂ ਹੋ ਸਕੀ ਸਾਂਝੀ ਅਜੇ ਤੱਕ। ਇੰਨੇ ਲੰਮੇ ਸਮੇਂ 'ਚ ਮੀਟਿੰਗ ਕਿਉਂ ਨਹੀਂ ਹੋਈ? ਕੀ ਇਹ ਗੱਲ ਤੁਹਾਡੀ ਮੀਟਿੰਗ ਦੇ ਵਿੱਚ ਫੈਸਲਾ ਹੋ ਕੇ ਹੋ ਰਹੀ ਹੈ ਕਿ ਤੁਸੀਂ ਜਾਣਾ ਜਾਂ ਨਹੀਂ ਜਾਣਾ? ਇਹ ਤੋਂ ਪਹਿਲਾਂ ਐਸਕੇਐਮ ਦਾ ਇੱਕ ਸਟੈਂਡ ਹੈ, ਦੋਨੋਂ ਮੋਰਚੇ ਚੱਕੇ ਗਏ ਨੇ। ਛੱਬੀ ਤਰੀਕ ਦਾ ਉਹਨਾਂ ਨੇ ਇੱਥੇ ਧਰਨਾ ਦਿੱਤਾ ਸੀ, ਉੱਨੀ ਮੋਰਚ ਨੂੰ ਮੋਰਚਾ ਚੱਕਿਆ ਗਿਆ। ਉਹਨਾਂ ਨੂੰ ਚੌਵੀ ਤਰੀਕ ਨੂੰ ਬੁਲਾਇਆ ਜਾਂਦਾ ਕਿ ਆਓ ਜੀ ਗੱਲ ਕਰੋ ਜੀ, ਖੇਤੀਬਾੜੀ ਮੰਤਰੀ ਗੱਲ ਕਰਨਾ ਚਾਹੁੰਦੇ ਨੇ। ਤਾਂ ਉਹਨਾਂ ਦਾ ਇੱਕ ਸਟੈਂਡ ਸੀ। ਸਟੈਂਡ ਇਹ ਹੋ ਗਿਆ ਕਿ ਇਹੋ ਜਿਹੀ ਬੇਭਰੋਸਗੀ ਦੇ ਮਾਮਲੇ ਦੇ ਵਿੱਚ, ਕਿਸਾਨਾਂ ਨਾਲ ਧੋਖਾ ਕਰਨ ਦੇ ਮਾਮਲੇ ਦੇ ਵਿੱਚ ਕਿ ਆਗੂ ਜਾਂਦੇ ਨੇ ਮੁੜਦਿਆਂ ਨੂੰ ਫੜ ਲਓ, ਜਿੰਨਾ ਚਿਰ ਭਰੋਸੇ ਦਾ ਮਾਹੌਲ ਨਹੀਂ ਬਣਾਇਆ ਜਾਂਦਾ ਓਨਾ ਚਿਰ ਕੋਈ ਗੱਲਬਾਤ ਨਹੀਂ ਹੋ ਸਕਦੀ, ਅਸੀਂ ਗੱਲਬਾਤ ਲਈ ਨਹੀਂ ਜਾ ਰਹੇ। ਔਰ ਇਸੇ ਢੰਗ ਦੇ ਨਾਲ ਜਦੋਂ ਅੰਡਰਗਰਾਉਂਡ ਮੂਵਮੈਂਟਾਂ ਵੀ ਚੱਲਦੀਆਂ ਨੇ, ਉੱਥੇ ਵੀ ਇਹ ਕਿਹਾ ਜਾਂਦਾ ਕਿ ਕੁਝ ਬੰਦੇ ਛੱਡੋ, ਆਹ ਕਰੋ, ਆਹ ਕਰੋ, ਇੱਕ ਮਾਹੌਲ ਬਣਾਓ ਪੂਰੇ ਤਰੀਕੇ ਨਾਲ ਤਾਂ ਕਿ ਲੱਗੇ ਕਿ ਸੁਹਿਰਦ ਹੈ ਜਿਹੜੀ ਸੱਤਾਧਾਰੀ ਧਿਰ ਹੈ, ਤਾਂ ਜਾ ਕੇ ਕੋਈ ਗੱਲਬਾਤ ਦੀ ਟੇਬਲ ਤੇ, ਗੱਲਬਾਤ ਦੀ ਮੇਜ਼ ਤੇ ਜਾ ਕੇ ਕੋਈ ਗੱਲ ਸ਼ੁਰੂ ਹੁੰਦੀ ਹੁੰਦੀ ਹੈ। ਖੈਰ, ਇਹ ਫਿਊਚਰ ਦਾ ਸਵਾਲ ਹੈ, ਇਹ ਦੇਖਣਾ ਦੋਨੇ ਫੋਰਮ ਕੀ ਫੈਸਲਾ ਲੈਂਦੇ ਨੇ, ਕਿਸ ਢੰਗ ਦੇ ਨਾਲ ਸੁਣਨਗੇ, ਕਿਸ ਢੰਗ ਦੇ ਨਾਲ ਗੱਲ ਕਰਨਗੇ, ਜਾਂ ਚਾਰ ਤਰੀਕ ਦਾ ਜਾਣਾ ਫਾਈਨਲ ਹੈ ਦੋਨਾਂ ਦਾ ਜਾਂ ਨਹੀਂ ਫਾਈਨਲ ਹੈ, ਸਹਿਮਤੀ ਬਣੂਗੀ ਜਾਂ ਨਹੀਂ ਬਣੂਗੀ। ਪਰ ਇਸ ਪਿੱਛੇ ਇੱਕ ਗੱਲ ਹੋਰ ਦੇਖਣ ਦਾ ਸਵਾਲ ਹੈ, ਮਰਨ ਵਰਤ ਇਕੱਲੇ ਡੱਲੇਵਾਲ ਸਾਹਿਬ ਨੇ ਨਹੀਂ ਰੱਖੇ। ਕੁਝ ਲੋਕ ਕਹਿੰਦੇ ਨੇ ਉਹਨਾਂ ਦਾ ਕਿੰਨੇਵਾਂ ਮਰਨ ਵਰਤ ਹੈ, ਕਿੰਨੇਵਾਂ, ਉਹ ਅਲੱਗ ਗੱਲ ਹੈ। ਜਾਨ ਬਚਣੀ ਬਹੁਤ ਇੰਪੋਰਟੈਂਟ ਚੀਜ਼ ਹੁੰਦੀ ਹੈ, ਪਰ ਜਾਨ ਸੈਕਰੀਫਾਈਸ ਕਰਨੀ ਵੀ ਕਈ ਵਾਰ ਉਦੋਂ ਵੱਡੀ ਚੀਜ਼ ਹੁੰਦੀ ਹੈ ਜਦੋਂ ਤੁਸੀਂ ਬਹੁਤ ਵੱਡੇ ਅੰਦੋਲਨ ਦੇ ਭਾਰ ਤੁਹਾਡੇ ਤੇ ਹੁੰਦੇ ਨੇ। ਔਰ ਪਰ ਇਹਦੇ ਨਾਲ ਦੀ ਨਾਲ ਦੋ ਹੋਰ ਚੀਜ਼ਾਂ ਦੇਖੋ। ਇੱਕ ਪੰਜਾਬ ਦੀ ਧਰਤੀ ਦੀ ਗੱਲ ਹੈ, ਸੂਰਤ ਸਿੰਘ ਖਾਲਸਾ ਦੋ ਹਜ਼ਾਰ ਤੇਈ ਚ ਡੈਥ ਹੋਈ ਹੈ। ਬੰਦੀ ਸਿੰਘਾਂ ਦੇ ਮੁੱਦੇ ਨੂੰ ਲੈ ਕੇ ਉਹਨਾਂ ਨੇ ਭੁੱਖ ਹੜਤਾਲ ਰੱਖੀ ਸੀ। ਉਹਨੂੰ ਉਹਨਾਂ ਨੇ ਮਰਨ ਵਰਤ ਦਾ ਰੂਪ ਨਹੀਂ ਦਿੱਤਾ, ਭੁੱਖ ਹੜਤਾਲ ਦਾ ਦਿੱਤਾ, ਮੈਂ ਕੁਝ ਨਹੀਂ ਖਾਊਂਗਾ। ਸਰਕਾਰ ਨੇ ਹਸਪਤਾਲ ਭਰਤੀ ਕੀਤੇ, ਹਸਪਤਾਲ ਭਰਤੀ ਕੀਤੇ ਜਬਰੀ ਫੀਡਿੰਗ ਹੁੰਦੀ ਹੈ, ਦੇ ਦਿੰਦੇ ਨੇ ਹਸਪਤਾਲ ਦੇ ਵਿੱਚ ਫੀਡ, ਪਾਈਪ ਪਾ ਕੇ ਕੰਨ ਨੱਕ ਦੇ ਵਿੱਚ ਲਿਕੁਇਡ ਜਾਂਦਾ ਰਹਿੰਦਾ, ਕੋਈ ਫਰਕ ਨਹੀਂ ਪੈਂਦਾ। ਪਰ ਉਹ ਇੱਕ ਕੌਨਸ਼ੀਅਸਨੈਸ ਹੁੰਦੀ ਹੈ, ਚੇਤਨਾ, ਕਿ ਮੈਂ ਆਪਣੇ ਵੱਲੋਂ ਅਨਾਜ ਛੱਡਿਆ, ਮੈਂ ਨਹੀਂ ਖਾ ਰਿਹਾ, ਕੋਈ ਜਬਰੀ ਕਰੂਗਾ ਤਾਂ ਮੈਂ ਕੀ ਕਰ ਸਕਦਾ ਉਸ ਸਾਰੇ ਮਾਮਲੇ ਦੇ ਵਿੱਚ, ਕਿਉਂਕਿ ਜਬਰੀ ਇਕੱਲਾ ਬੰਦਾ ਕਰ ਵੀ ਕੀ ਸਕਦਾ ਅੰਦਰ ਜਿੱਥੇ ਹੈ, ਕੀ ਦਿੱਤਾ ਜਾ ਰਿਹਾ ਕੀ ਨਹੀਂ ਦਿੱਤਾ ਜਾ ਰਿਹਾ, ਉਹਦੀ ਥੋੜੀ ਚੱਲਦੀ ਹੈ ਇਕੱਲੇ ਦੀ। ਅੱਠ ਸਾਲ ਬਾਅਦ ਉਹਨਾਂ ਦੀ ਮੌਤ ਹੁੰਦੀ ਹੈ, ਉਹ ਤਾਂ ਉਦੋਂ ਬਿਆਸੀ ਸਾਲ ਦੇ ਸੀ ਤੇ ਨੱਬੇ ਸਾਲ ਦੀ ਡੈਥ ਹੋਈ ਹੈ। ਉਹ ਇੱਕ ਘਟਨਾ ਹੈ। ਉਹਨਾਂ ਨੂੰ ਵੀ ਲੋਕਾਂ ਨੇ ਕਿਹਾ ਵੀ ਐਵੇਂ ਹੀ ਹੈ ਜੀ, ਪਤਾ ਨਹੀਂ ਕੀ ਹੋ ਰਿਹਾ, ਇੰਨਾ ਸਮਾਂ ਨਹੀਂ ਹੁੰਦਾ। ਪਰ ਮਨੀਪੁਰ ਮਨੀਪੁਰ ਦੀ ਇੱਕ ਬੀਬੀ ਨੌਜਵਾਨ ਉਦੋਂ, ਜਿਹਦਾ ਨਾਂ ਇਰੋਮ ਸ਼ਰਮੀਲਾ ਸੀ, ਜਿਹਨੂੰ ਅਮਨੈਸਟੀ ਇੰਟਰਨੈਸ਼ਨਲ ਨੇ ਕੌਨਸ਼ੀਅਸਨੈਸ ਦੀ ਕੈਦੀ ਗਰਦਾਨਿਆ ਸੀ, ਜਿਹਨੂੰ ਆਇਰਨ ਲੇਡੀ ਦੇ ਖਿਤਾਬ ਮਿਲੇ ਸੀ ਵਰਲਡ ਚੋਂ ਵੱਖ-ਵੱਖ ਮਾਮਲਿਆਂ ਦੇ ਵਿੱਚੋਂ, ਤੇ ਜਿਹਨੇ ਐਫਸਪਾ ਹਟਾਉਣ ਦੇ ਲਈ Armed Forces Armed Forces Special Power Act, ਜਿਹਦੇ ਨਾਲ ਮਨੀਪੁਰ ਦੀਆਂ ਔਰਤਾਂ ਤੇ ਵੱਖ-ਵੱਖ ਥਾਵਾਂ ਤੇ ਰੇਪ ਕੇਸਸ ਤੋਂ ਲੈ ਕੇ ਜਿਹਨੂੰ ਮਰਜ਼ੀ ਫੜ ਕੇ ਕਤਲ ਕਰ ਦੋ ਮੁਕਾਬਲੇ ਦੇ ਵਿੱਚ, ਇਸ ਦੇ ਖਿਲਾਫ ਉਹਨੇ ਇਹ ਵਰਤ ਜਿਹੜਾ ਰੱਖਿਆ ਸਿਵਲ ਰਾਈਟਸ ਐਕਟਿਵਿਸਟ ਦੇ ਤੌਰ ਦੇ ਉੱਤੇ, ਤੇ ਲੰਮਾ ਸਮਾਂ ਉਹਨਾਂ ਨੂੰ ਫੀਡ ਦਿੰਦੇ ਰਹੇ। ਉਹ ਆਪ ਫੀਡ ਨਹੀਂ ਲਈ, ਇੱਕ ਗਰਾਹੀ ਕਦੇ ਨਹੀਂ ਖਾਧੀ। ਸੋਲਾਂ ਸਾਲ ਲਿਕੁਇਡ ਤੇ ਜ਼ਿੰਦਗੀ ਜਿਈ, ਸੋਲਾਂ ਸਾਲ। ਹੁਣ ਵੀ ਉਹਦੀ ਏਜ ਤਰਵੰਜਾ ਸਾਲ ਦੀ ਹੈ, ਉੱਨੀ ਸੌ ਬਹੱਤਰ ਦਾ ਬਰਥ, ਤੇ ਉਹਨੂੰ ਮੰਨਿਆ ਗਿਆ ਕਿ ਇਹ ਜ਼ਮੀਰ ਦੀ ਕੈਦੀ ਹੈ, ਇਹਨੂੰ ਮੈਂਟਲੀ ਨਹੀਂ ਤੋੜ ਸਕੀ ਸਟੇਟ ਆਪਣੇ ਆਪ ਕਿਸੇ ਵੀ ਰੂਪ ਦੇ ਵਿੱਚ। ਬਾਕੀ ਦੀਆਂ ਗੱਲਾਂ ਹੋਰ ਨੇ। ਇਸੇ ਢੰਗ ਨਾਲ ਜੇਲ੍ਹਾਂ 'ਚ ਵੀ ਜਤਿੰਦਰ ਨਾਥ ਦਾਸ ਤਰੇਹਠ ਦਿਨ ਬਾਅਦ, ਦਰਸ਼ਨ ਸਿੰਘ ਫੇਰੂਮਾਨ ਸਾਡੇ ਕੋਲ ਚੁਹੱਤਰ ਦਿਨ ਬਾਅਦ, ਜਿਨ੍ਹਾਂ ਦੀਆਂ ਸ਼ਹਾਦਤਾਂ ਹੋਈਆਂ ਮਰਨ ਵਰਤ ਦੇ ਨਾਲ ਜਿਹੜੀਆਂ ਉਹ ਸਾਰੇ ਮਾਮਲੇ ਦੇ ਵਿੱਚ। ਇਸ ਲਈ ਇਹ ਚੀਜ਼ਾਂ ਨੇ ਜਿਹੜੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਜ਼ਰੂਰ ਸਾਰੀਆਂ ਮੂਵਮੈਂਟਾਂ ਨੂੰ ਰੱਖਣ ਦੀ ਲੋੜ ਪੈਂਦੀ ਹੈ ਔਰ ਇਹ ਤੇ ਰਿਵਿਊ ਜ਼ਰੂਰ ਸਾਰੀਆਂ ਮੂਵਮੈਂਟਾਂ ਨੂੰ ਕਰਨ ਦੀ ਲੋੜ ਹੈ, ਦੁਬਾਰਾ ਪੜਚੋਲ ਕਰਨ ਦੀ ਲੋੜ ਹੈ ਕਿ ਜੇ ਰੱਖਣਾ ਤਾਂ ਕਿਉਂ ਰੱਖਣਾ, ਨਹੀਂ ਤਾਂ ਪੰਜਾਬ ਦੀ ਧਰਤੀ ਤੇ ਖਾਸ ਤੌਰ ਤੇ ਸਿੱਖ ਫਿਲਾਸਫੀ ਦੇ ਵਿੱਚ ਮਰਨ ਵਰਤ ਦਾ ਜਿਹੜਾ ਕਨਸੈਪਟ ਹੈ ਉਸ ਪੱਧਰ ਦੇ ਉੱਤੇ ਨਹੀਂ ਹੁੰਦਾ। ਤੁਸੀਂ ਮੋਬਿਲਾਈਜ਼ ਕਰਦੇ ਹੋ ਲੋਕਾਂ ਨੂੰ, ਹਾਂ ਇਕੱਲੇ ਰਹਿ ਜਾਂਦੇ ਹੋ, ਤੁਹਾਡੀ ਕੋਈ ਨਹੀਂ ਸੁਣਦਾ, ਜੇਲ੍ਹ ਦੇ ਅੰਦਰ ਬੰਦ ਹੋ, ਕਨਫਾਈਨਡ ਹੋ, ਕਿਤੇ ਨਹੀਂ ਹੁੰਦਾ, ਉਦੋਂ ਇਹ ਚੀਜ਼, ਇਹ ਟੂਲ ਨੂੰ ਐਜ ਏ ਟੂਲ ਵਰਤਿਆ ਜਾਂਦਾ। ਪਰ ਬਾਕੀ ਦੇ ਜਗ੍ਹਾ ਦੇ ਵਿੱਚ ਤੁਹਾਡੀ ਲਾਮਬੰਦੀ ਜਿਹੜੀ ਹੈ ਉਹ ਜ਼ਿਆਦਾ ਇੰਪੋਰਟੈਂਟ ਹੁੰਦੀ ਹੈ ਉਹਨਾਂ ਚੀਜ਼ਾਂ ਦੇ ਨਾਲ। ਇਸੇ ਤਰ੍ਹਾਂ ਦੂਜਾ ਫੋਰਮ ਜਿਹੜਾ ਜਾਂਦਾ ਰਿਹਾ ਕਿ ਆਪਾਂ ਦਿੱਲੀ ਜਾਣਾ ਹੈ, ਉਹ ਪੈਲਟ ਗੰਨਾਂ ਦੇ ਨਾਲ, ਅਥਰੂ ਗੈਸ ਦੇ ਗੋਲਿਆਂ ਦੇ ਨਾਲ ਬਾਰ-ਬਾਰ ਲੋਕਾਂ ਦੀਆਂ ਅੱਖਾਂ ਭੰਨਦੇ ਰਹੇ ਤੇ ਚਿਹਰਿਆਂ ਦੇ ਉੱਤੇ ਜ਼ਖਮ ਕਰਦੇ ਰਹੇ ਨੇ ਲਗਾਤਾਰ ਜਾਂਦੇ ਬਾਰ-ਬਾਰ। ਕਈ ਵਾਰ ਗਏ ਤੇ ਕਈ ਵਾਰ ਇਹੀ ਗੱਲ ਹੋਈ ਤੇ ਉਹ ਵਾਪਸ ਭੇਜਤੇ। ਮੋਰਚਾ ਉੱਠ ਚੁੱਕਿਆ, ਕੋਈ ਕਹੇ ਨਹੀਂ ਉੱਠਿਆ, ਨਹੀਂ ਉੱਠਿਆ, ਮੋਰਚਾ ਪੂਰੀ ਤਰ੍ਹਾਂ ਉਹਨਾਂ ਨੇ ਇੱਕ ਵਾਰੀ ਉਠਾਤਾ ਹੈ, ਸੈਟਬੈਕ ਤੇ ਹੈ। ਦੁਬਾਰਾ ਮੋਰਚਾ ਲਾਉਣਾ ਕਿਵੇਂ ਲਾਉਣਾ ਇਹ ਉਦੋਂ ਬਾਅਦ ਦਾ ਸਵਾਲ ਹੈ, ਸਾਂਝੇ ਤੌਰ ਤੇ ਲਾਉਣਾ, ਇਕੱਲੇ ਲਾਉਣਾ, ਕੀ ਕਰਨਾ। ਪਰ ਇਸ ਸਾਰੇ ਮਾਮਲੇ ਨੂੰ ਜਿਹੜਾ ਕਿਸਾਨ ਅੰਦੋਲਨ ਦਾ ਬਣਿਆ ਪੁਰਾਣਾ ਇੱਕ ਔਰਾ ਸੀ ਬੜੇ ਵੱਡੇ ਪੱਧਰ ਤੇ, ਜੇ ਤੁਸੀਂ ਇਕੱਲੇ ਇਸੇ ਨਾਲ ਸੈਟੀਸਫਾਈ ਹੋ ਕਿ ਮੰਗ ਦੁਨੀਆ 'ਚ ਚਲੀ ਗਈ, ਮੰਗ ਇੱਥੇ ਚਲੀ ਗਈ, ਤਾਮਿਲਨਾਡੂ ਦੇ ਵਿੱਚ ਕਿਸਾਨਾਂ ਨੇ ਕੁਛ ਕੀਤਾ, ਇਹ ਫਰਿੰਜ ਚੀਜ਼ਾਂ ਹੁੰਦੀਆਂ ਨੇ। ਲੋਕਾਂ ਨੂੰ ਮੂਵਮੈਂਟ ਦਾ ਅਸਰ ਦੁਨੀਆ 'ਚ ਦਿਖਦਾ ਹੁੰਦਾ ਹੈ। ਪਹਿਲੇ ਤੁਹਾਡੇ ਮੂਵਮੈਂਟ ਦਾ ਅਸਰ ਜਿਹੜਾ ਇਕੱਠਾ ਸਾਂਝਾ ਅੰਦੋਲਨ ਸੀ ਦੁਨੀਆ 'ਚ ਦਿਸਿਆ, ਦੁਨੀਆ ਭਰ ਦੇ ਐਨ ਆਰ ਆਈਜ਼ ਤੁਹਾਡੇ ਨਾਲ ਹਾਰਨ ਵਜਾਉਂਦੇ ਸੀ ਰੋਜ਼ ਸ਼ਾਮ ਨੂੰ ਆਪਣੀਆਂ ਡਿਊਟੀਆਂ ਤੋਂ ਆ ਕੇ, ਛੁੱਟੀਆਂ ਵਾਲੇ ਦਿਨ ਪ੍ਰੋਟੈਸਟ ਹੁੰਦੇ ਸੀ ਬਹੁਤ ਵੱਡੇ ਪੱਧਰ ਤੇ। ਇੰਟੈਲੈਕਚੁਅਲ ਜਿਹੜੇ ਸੀ, ਗੋਰੇ ਇੰਟੈਲੈਕਚੁਅਲ ਵੀ, ਇਵਨ ਨੋਮ ਚਮਸਕੀ ਵਰਗੇ ਵੱਡੇ ਸਕਾਲਰ ਦੁਨੀਆ ਦੇ ਕਿਹਾ ਕਿ ਬੀਕਨ ਆਫ ਲਾਈਟ ਹਾਊਸ ਹੈ। ਔਰ ਯੂਰਪ ਦੇ ਕਿਸਾਨਾਂ ਨੇ ਤੁਹਾਡੇ ਤੋਂ ਸਿੱਖਿਆ ਲੈਣ ਦੀ ਗੱਲ ਕੀਤੀ। ਉਹ ਵੱਡੇ ਅੰਦੋਲਨ ਦੀ ਦੇ ਨਾਲ ਜੇ ਮੈਚ ਕਰਨ ਦੀ ਗੱਲ ਹੋਏਗੀ, ਆਪਾਂ ਮਤਲਬ ਉਹ ਅਲੱਗ ਗੱਲ ਹੈ ਕਿ ਕਰਦੇ ਕਰਦੇ ਰਹੋ ਤੁਸੀਂ। ਕਹਿੰਦੇ ਨੇ ਜਿਵੇਂ ਜੁੱਤੀ ਹੈ, ਜੇ ਘੁੱਟਦੀ ਹੋਵੇ ਤਾਂ ਪੈਰ ਵੱਢ ਕੇ ਉਹਦੇ ਮੇਚ ਦੀ ਨਹੀਂ ਕਰੀਦੀ, ਉਹਦੇ ਤੇ ਕਲਬੂਤ ਦੇਖ ਕੇ ਉਹਨੂੰ ਵੱਡੇ ਪੱਧਰ ਤੇ ਕਰਨ ਦੀ ਕੋਸ਼ਿਸ਼ ਕੀਤੀ ਜਾਣੀ ਚਾਹੀਦੀ ਹੈ। ਦਲੀਲਾਂ ਆਪਣੀ ਜਗ੍ਹਾ ਹੁੰਦੀਆਂ ਨੇ ਔਰ ਚੱਲਦੇ ਅੰਦੋਲਨ 'ਚ ਕਈ ਗੱਲਾਂ ਇਸ ਕਰਕੇ ਨਹੀਂ ਹੋ ਸਕਦੀਆਂ ਹੁੰਦੀਆਂ ਔਰ ਕਰਨੀਆਂ ਵੀ ਨਹੀਂ ਚਾਹੀਦੀਆਂ। ਮੈਨੂੰ ਇਹ ਲੱਗਦਾ, ਮੇਰਾ ਆਪਣਾ ਮੰਨਣਾ ਕਿ ਉਹਦੇ ਨਾਲ ਅੰਦੋਲਨ ਡਿਮੋਰਲਾਈਜ਼ ਹੁੰਦਾ। ਪਰ ਜਦ ਤੁਸੀਂ ਬਿਲਕੁਲ ਸੜਕ ਤੇ ਆ ਕੇ ਦੁਬਾਰਾ ਰਿਵਿਊ ਕਰਨਾ ਹੁੰਦਾ, ਉਦੋਂ ਬਹੁਤ ਹਾਰਡ ਤੇ ਮੇਨ ਗੱਲਾਂ ਕਰਨ ਦੀ ਵੀ ਲੋੜ ਹੁੰਦੀ ਹੈ, ਜਿਹੜੀਆਂ ਭਾਈਚਾਰਕ ਤੌਰ ਤੇ ਉਹਨੂੰ ਅਦਰਵਾਈਜ਼ ਨਹੀਂ ਲੈਣਾ ਚਾਹੀਦਾ, ਉਹਨੂੰ ਇੱਕ ਦੋਸਤਾਨਾ ਤਰੀਕੇ ਦੇ ਨਾਲ ਬੈਠ ਕੇ ਗੱਲਾਂ ਕਰਨੀਆਂ ਚਾਹੀਦੀਆਂ ਨੇ। ਬਹੁਤ ਇੰਪੋਰਟੈਂਟ ਗੱਲ ਹੈ ਕਿਸਾਨ ਅੰਦੋਲਨ ਦੇ ਵਾਸਤੇ। ਅਗਲੀ।